ਸੋ ਪਾਰਕ ਦੀ ਡੈਕੋਰੇਸ਼ਨ ਯਾਰ ਬਹੁਤ ਸੋਹਣੀ ਕੀਤੀ ਹੋਈ ਹੈ। ਸੋ ਹੁੰਦਾ ਦਾ ਉਹ ਮੈਂ ਡਿੱਗ ਪਿਆ, ਸੋ ਐਵੇਂ ਦਾ ਫੀਲ ਹੋ ਰਿਹਾ ਜਿਵੇਂ ਨਾ ਸਵਰਗ ਵਿੱਚ ਆ ਗਏ ਆ। ਸੋ ਅੱਜ ਤੁਹਾਨੂੰ ਕਰਾਉਣ ਜਾ ਰਿਹਾ ਬਰੈਂਪਟਨ ਦੇ ਸਭ ਤੋਂ ਮਹਿੰਗਾ ਇਲਾਕਾ, ਬਰੈਂਪਟਨ ਦਾ ਡਾਊਨਟਾਊਨ। ਸੋ ਇੱਥੇ ਬਹੁਤ ਹੀ ਜ਼ਿਆਦਾ ਪੁਰਾਣੇ ਘਰ ਬਣੇ ਹੋਏ ਆ, ਖੁੱਲ੍ਹੀ ਸਪੇਸ ਆ ਪੂਰੀ। ਤੇ ਹੁਣ ਇਸ ਸਮੇਂ ਤਾਂ ਬਰੈਂਪਟਨ ਵਿੱਚ ਵੈਸੇ ਹੀ ਘਰ ਬਹੁਤ ਮਹਿੰਗੇ ਹੋ ਚੁੱਕੇ ਨੇ। ਸੋ ਇਹਨਾਂ ਕੋਲੇ ਲੋਕਾਂ ਕੋਲੇ ਤਿੰਨ ਜਾਂ ਚਾਰ ਗੱਡੀਆਂ ਦੀ ਪਾਰਕਿੰਗ। ਪਾਰਕ ਦੀ ਡੈਕੋਰੇਸ਼ਨ ਯਾਰ ਬਹੁਤ ਸੋਹਣੀ ਕੀਤੀ ਹੋਈ ਹੈ। ਸੋ ਸਾਰੇ ਜਾਣੇ ਜਿੰਨੇ ਹੈਗੇ ਇੱਥੇ ਨੇ, ਸੋ ਪਲੀਜ਼ ਵੇਖ ਕੇ ਜਾਇਓ, ਬਹੁਤ ਸੋਹਣਾ ਪਾਰਕ ਸਜਾਇਆ ਹੋਇਆ ਇਹਨਾਂ ਨੇ ਲਾਈਟਿੰਗ ਦੇ ਨਾਲ। ਟਰੀ ਕਿੰਨੇ ਸੋਹਣੇ ਲੱਗ ਰਹੇ ਯਾਰ। ਆਹ ਦੇਖੋ ਘਰਾਂ ਨੂੰ ਕਿੰਨਾ ਸੋਹਣਾ ਸਜਾਇਆ ਹੋਇਆ ਇਹਨਾਂ ਨੇ। ਸੋ ਇਹਦਾ ਨਾਂ ਜੀ ਗੇਜ ਪਾਰਕ, ਇਹ ਡਾਊਨਟਾਊਨ ਦਾ ਮੇਨ ਪਾਰਕ ਹੈ। ਠੰਡ ਠੰਡ ਬਹੁਤ ਐਵੇਂ ਦਾ ਫੀਲ ਹੋ ਰਿਹਾ ਜਿਵੇਂ ਨਾ ਸਵਰਗ ਵਿੱਚ ਆ ਗਏ ਆ। ਸੋ ਲਾਈਟਿੰਗ ਯਾਰ, ਰੰਗ ਬਰੰਗੀ ਲਾਈਟਿੰਗ, ਤਾਂ ਬੜਾ ਮਜ਼ਾ ਆ ਰਿਹਾ। ਹਾ ਹਾ। ਸੋ ਰੰਗ ਬਰੰਗਾ ਸਾਨੂੰ ਜਦੋਂ ਵੇਖਣ ਨੂੰ ਮਿਲਦਾ ਨਾਲ ਲਾਈਟਿੰਗ ਦੇ, ਆਏ ਹਾਏ, ਔਸਮ ਵਿਊ। ਇੱਕ ਆ ਯਾਰ ਜਿੰਨਾ ਇਹਦਾ ਫੋਟੋ ਵਾਲਾ ਬਣਾਇਆ ਨਾ, ਸੱਚੀ ਯਾਰ, ਓ ਹੋ ਹੋ, ਸੱਚੀ ਮੈਂ ਆ ਗਿਆ ਪੂਰਾ। ਹੱਥ ਨਾ ਲੱਗ ਜੇ ਕਿਤੇ, ਛਾੜ ਨਾ ਮਾਰ ਦੇ। ਸੋ ਮੇਰੀਆਂ ਫੋਟੋਆਂ ਕਰ ਦੋ ਦੋ ਤਿੰਨ। ਇਹ ਇੱਥੇ ਪੋਜ ਹੈ ਇੱਥੇ, ਸੋ ਆਹ ਵਾਲਾ ਪੋਜ ਹੱਥ ਵਾਲਾ ਵੀ ਹੈਗਾ, ਠੀਕ ਹੈ। ਸੋ ਬੜਾ ਵਧੀਆ ਮਜ਼ਾ ਆਇਆ ਯਾਰ ਘੁੰਮ ਕੇ ਅੱਜ। ਸੋ ਇਹ ਬਰੈਂਪਟਨ ਦਾ ਮੇਨ ਡਾਊਨਟਾਊਨ ਆ, ਤੇ ਇੱਧਰ ਇੱਧਰ ਵੀ ਲਾਈਟਿੰਗ ਬਹੁਤ ਵਧੀਆ ਹੋਈ ਹੋਈ ਹੈ। ਲੈ ਵੀ ਆਹ ਤਾਂ ਨਜ਼ਾਰਾ ਬਣਿਆ ਪਿਆ ਕਹਿੰਦੇ, ਸਾਡੇ ਵਾਲੇ ਵੀ ਚੱਲ ਪੈਣਗੇ ਇੱਥੇ ਕਿ ਨਹੀਂ। ਲਓ ਜੀ, ਹੈ ਨਜ਼ਾਰੇ ਲੈ ਰਹੇ, ਆਹਾ ਹਾ, ਕਿਆ ਬਾਤ ਹੈ। ਸੋ ਬੜਾ ਸੋਹਣਾ ਸਜਾਵਟ ਕੀਤੀ ਹੋਈ ਹੈ ਗੇਜ ਪਾਰਕ ਦੀ। ਸੋ ਆਹ ਮੇਰਾ ਵੀਰ ਆ ਗਿਆ, ਨਜ਼ਾਰੇ ਲੈ ਜਾਂਦੇ ਆ। ਲੈ ਵੀ ਛੋਟੇ ਬੱਚੇ ਵੀ ਆ ਰਹੇ ਆ, ਉਹ ਬੱਲੇ ਬੱਲੇ ਬੱਲੇ, ਇਹ ਤਾਂ ਨਜ਼ਾਰੇ ਲੈ ਜਾਂਦੇ ਆ ਪੂਰੇ। ਅਸੀਂ ਐਂਟਰ ਕਿੱਥੋਂ ਆ ਗਏ ਹੁਣ? ਲਓ ਜੀ, ਲੈ ਆਹ ਲੈ ਜਾਂਦੇ ਨਜ਼ਾਰੇ। ਓ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਆਪਣੇ ਵਾਲਾ ਹੁੰਦਾ ਤਾਂ ਉਹ ਮੈਂ ਡਿੱਗ ਪਿਆ, ਮੈਨੂੰ ਫੜੋ ਓਏ। ਚੰਗਾ ਜੀ ਕਹਿੰਦੇ ਬਾਹਰ ਆ ਚੱਲੇ।
ਸੋ ਵਧੀਆ ਇਹਨਾਂ ਨੇ ਤਿਆਰ ਕੀਤਾ ਯਾਰ। ਸੋ ਆਪਦੇ ਬੱਚਿਆਂ ਨਾਲ ਨਾਲੇ ਤਾਂ ਸੈਰ ਦੀ ਸੈਰ। ਇਹ ਹੈ ਜੀ ਬਰੈਂਪਟਨ ਦਾ ਡਾਊਨਟਾਊਨ, ਜਿਹੜੀ ਮੈਂ ਸਾਹਮਣੇ ਤੁਹਾਨੂੰ ਸਕਰੀਨ ਦੱਸੀ ਸੀ, ਇਹ ਲੱਗੀ ਹੋਈ ਹੈ। ਤੇ ਇਹਦੇ ਪਿੱਛੇ ਅਲਗੋਮਾ ਯੂਨੀਵਰਸਿਟੀ ਹੈ, ਜਿਹਦਾ ਪਿੱਛੇ ਜੇ ਕਾਫੀ ਰੌਲਾ ਪਿਆ ਸੀ, ਜਿਹੜਾ ਬੱਚਿਆਂ ਨੂੰ ਕਾਫੀ ਫੇਲ ਕੀਤਾ ਸੀ ਇਹਨਾਂ ਨੇ। ਤੇ ਇੱਧਰ ਆਰ ਬੀ ਸੀ ਬੈਂਕ ਵੀ ਹੈ ਤੇ ਟੀ ਡੀ ਬੈਂਕ ਵੀ ਹੈ। ਤੇ ਬਾਕੀ ਕੰਸਟਰਕਸ਼ਨ ਦਾ ਇੱਥੇ ਇਸ ਵੇਲੇ ਕੰਮ ਚੱਲ ਰਿਹਾ ਤੇ ਬਹੁਤ ਸੋਹਣਾ ਬਣਿਆ ਹੋਇਆ ਡਾਊਨਟਾਊਨ। ਬਹੁਤ ਜ਼ਿਆਦਾ ਵੱਡਾ ਨਹੀਂ ਹੈ, ਬਟ ਬਰੈਂਪਟਨ ਦੇ ਹਿਸਾਬ ਨਾਲ ਬਹੁਤ ਵਧੀਆ ਬਣਿਆ ਹੋਇਆ। ਤੇ ਨਾਲ ਪਾਰਕ ਵੀ ਬਹੁਤ ਸੋਹਣਾ ਤੁਸੀਂ ਸਾਰਿਆਂ ਨੇ ਦੇਖਿਆ। ਹਾਂਜੀ, ਡਾਊਨਟਾਊਨ ਦੇ ਵਿੱਚ ਹੀ ਇਹ ਸਕਰੀਨ ਲੱਗੀ ਹੋਈ ਹੈ ਤੇ ਤੇ ਫਿਲਮ ਵਗੈਰਾ ਜਾਂ ਹੋਰ ਫੈਸਟੀਵਲ ਵਗੈਰਾ ਵੀ ਇੱਥੇ ਮਨਾਏ ਜਾਂਦੇ ਨੇ। ਇੱਥੇ ਬੈਠਣ ਲਈ ਵੀ ਬੈਂਚ ਵਗੈਰਾ ਲੱਗੇ ਹੋਏ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਹੋਰ ਵਧੀਆ ਵਧੀਆ ਵੀਡੀਓ ਵੇਖ।